ਮਨਦੀਪ ਰਿੰਪੀ ਦੇ ਨਾਵਲ ਵਕਤ ਦੇ ਖੀਸੇ 'ਚੋਂ ਦਾ ਅਗਲਾ ਭਾਗ 7। ਮੈਂ ਅਗਲੇ ਦਿਨ ਜਦੋਂ ਘਰੋਂ ਦੋ ਪੈਰਾਂ ਦੀ ਸਵਾਰੀ ਤੇ ਨਿਕਲਿਆ, ਮੈਨੂੰ ਇੰਜ ਲੱਗ ਰਿਹਾ ਸੀ ਜਿਵੇਂ ਮੇਰਾ ਮਨ ਭੱਜਿਆ ਜਾ ਰਿਹਾ ਹੋਵੇ, ਪੈਰਾਂ ਨਾਲੋਂ ਵੀ ਵੱਧ ਤੇਜ਼। ਸੜਕ ਤੇ ਤੁਰੇ ਜਾ ਰਹੇ ਨੂੰ ਚਿੜੀਆਂ ਦੀ ਚੀਂ-ਚੀਂ ਸੁਣ ਮੈਨੂੰ ਇੰਜ ਲੱਗ ਰਿਹਾ ਸੀ ਜਿਵੇਂ ਚਿੜੀਆਂ ਮੈਨੂੰ ਆਵਾਜ਼ਾਂ ਮਾਰ ਰਹੀਆਂ ਹੋਣ। ਇਹ ਉਹੀ ਰਾਹ ਸਨ ਜਿੱਥੋਂ ਮੈਂ ਰੋਜ਼ ਲੰਘਦਾ, ਪਰ ਅੱਜ ਇਹਨਾਂ ਰਾਹਾਂ ਦਾ ਸਾਰਾ ਕੁਝ ਮੈਨੂੰ ਬਹੁਤ ਸੋਹਣਾ ਲੱਗ ਰਿਹਾ ਸੀ। ਤੁਰਦਿਆਂ ਤੁਰਦਿਆਂ ਮੈਨੂੰ ਦਾਦੇ ਦੀ ਯਾਦ ਨੇ ਆਣ ਘੇਰਿਆ। ਮੈਂ ਆਪਣੇ ਦਾਦੇ ਨੂੰ ਬਾਪੂ ਜੀ ਕਹਿੰਦਾ ਸਾਂ। ਉਹ ਸਵੇਰੇ ਰੋਟੀ ਖਾਣ ਲੱਗੇ ਇੱਕ ਰੋਟੀ ਦੀਆਂ ਨਿੱਕੀਆਂ ਨਿੱਕੀਆਂ ਬੁਰਕੀਆਂ ਤੋੜ ਕੇ ਕੋਠੇ ਚੜ੍ਹ ਚਿੜੀਆਂ ਨੂੰ ਪਾਉਣਾ ਕਦੇ ਨਾ ਭੁੱਲਦੇ। ਬਾਪੂ ਜੀ ਨੂੰ ਵੇਖਦੇ ਸਾਰ ਚਿੜੀਆਂ ਚੀਂ-ਚੀਂ ਕਰਦੀਆਂ ਉਹਨਾਂ ਦੁਆਲੇ ਇਕੱਠੀਆਂ ਹੋ ਜਾਂਦੀਆਂ। ਜਦੋਂ ਕਦੇ ਬਾਪੂ ਜੀ ਘਰ ਨਾ ਹੁੰਦੇ, ਕਿਤੇ ਵਾਂਢੇ ਗਏ ਹੁੰਦੇ, ਚਿੜੀਆਂ ਰੌਲਾ ਪਾਉਂਦੀਆਂ, ਭਾਵੇਂ ਰੋਟੀ ਦੀਆਂ ਬੁਰਕੀਆਂ ਬੀਜੀ ਖਿਲਾਰ ਦਿੰਦੇ ਕੋਠੇ ਤੇ, ਪਰ ਫਿਰ ਵੀ ਬਨੇਰਿਆਂ ਤੇ ਬੈਠੀਆਂ ਚਿੜੀਆਂ ਦੀ ਚੀਂ-ਚੀਂ ਕਿੰਨਾ ਚਿਰ ਬੰਦ ਨਾ ਹੁੰਦੀ, ਜਿਵੇਂ ਪੁੱਛ ਰਹੀਆਂ ਹੋਣ, ਅੱਜ ਸਾਡਾ ਬਾਪੂ ਕਿੱਥੇ ਆ? ਬੇਜੀ ਚਿੜੀਆਂ ਦੀ ਚੀਂ-ਚੀਂ ਤੋਂ ਤੰਗ ਆ ਕੇ ਆਖਦੇ, ਅੱਜ ਘਰੇ ਨਹੀਂ ਤੁਹਾਡਾ ਪਿਓ, ਆ ਜਾਣਾ ਆਥਣ ਤਾਈਂ, ਮਿਲ ਲਿਓ। ਬੇਜੀ ਦੀ ਗੱਲ ਸੁਣ ਬੀਬੀ ਹੱਸਦੀ ਹੋਈ ਬੇਜੀ ਨੂੰ ਛੇੜਦੀ, ਲੈ ਦੱਸ ਬੇਜੀ, ਤੂੰ ਵੀ ਹੱਦ ਹੀ ਕਰਤੀ, ਇਹਨਾਂ ਵਿਚਾਰੀਆਂ ਨੂੰ ਕੀ ਸਮਝ ਕੇ ਤੁਸੀਂ ਕੀ ਕਹਿੰਦੇ ਹੋ? ਬੇਜੀ ਬੜੇ ਠਰਮੇ ਨਾਲ ਗੱਲ ਅੱਗੇ ਤੋਰਦੇ, ਧੀਏ ਇਹਨਾਂ ਨੂੰ ਸਭ ਪਤਾ ਹੈ, ਸਾਰਾ ਸਮਝਦੀਆਂ ਏ, ਤਾਂ ਹੀ ਤਾਂ ਘੜੀ ਮੁੜੀ ਬਨੇਰਿਆਂ ਤੇ ਬਹਿ ਬਹਿ ਚੀਂ ਚੀਂ ਕਰਦੀਆਂ ਰਹਿੰਦੀਆਂ ਨੇ। ਮੈਂ ਪਿਛਲੀਆਂ ਯਾਦਾਂ ਫਰੋਲਦਾ ਕਦੋਂ ਨਹਿਰ ਦੇ ਪੁਲ ਤੇ ਜਾ ਖੜ੍ਹਿਆ, ਪਤਾ ਵੀ ਨਾ ਲੱਗਾ। ਐਨੇ ਨੂੰ ਬੱਸ ਆ ਗਈ। ਹਮੇਸ਼ਾ ਦੀ ਤਰ੍ਹਾਂ ਖਿੜਕੀ ਨੂੰ ਝੂਟਦਾ ਮੈਂ ਰੋਪੜ ਪੁਰਾਣੇ ਬੱਸ ਅੱਡੇ ਜਾ ਪਹੁੰਚਿਆ। ਪੁਲ ਪਾਰ ਕਰਦਾ ਹੋਇਆ ਸੋਚਣ ਲੱਗਿਆ, ਜੇ ਭਲਾ ਪੁਲ ਡਿੱਗ ਗਿਆ ਤਾਂ ਅੰਗਰੇਜ਼ਾਂ ਦੇ ਜ਼ਮਾਨੇ ਦਾ ਬਣਿਆ ਇਹ ਪੁਲ ਕਦੋਂ ਦੀ ਆਪਣੀ ਮੁਨਿਆਦ ਟੱਪ ਗਿਆ, ਕੋਈ ਸਾਰ ਨਹੀਂ ਲੈਂਦਾ ਇਹਦੀ। ਥਾਂ ਥਾਂ ਤੋਂ ਟੁੱਟਿਆ ਪਿਆ ਤੇ ਠੇਕੇਦਾਰ ਮਾੜਾ ਮੋਟਾ ਸੀਮੈਂਟ ਬਜਰੀ ਭਰ ਕੇ ਤੋਪੇ ਜਿਹੇ ਲਾ ਕੇ ਡੰਗ ਟਪਾਈ ਜਾਂਦੇ ਆ। ਉਂਝ ਵੀ ਇਸ ਵੇਲੇ ਕਿੰਨੀ ਭੀੜ ਹੁੰਦੀ ਹੈ ਪੁਲ ਤੇ। ਫਿਰ ਤੁਰਦਿਆਂ ਤੁਰਦਿਆਂ ਪੁਲ ਦੇ ਥੱਲਿਓਂ ਤੇਜ਼ੀ ਨਾਲ ਵਹਿੰਦੇ ਪਾਣੀ ਵੱਲ ਵੇਖ ਕੇ ਡਰ ਗਿਆ। ਇੱਕ ਤਾਂ ਮੇਰੀਆਂ ਲੱਤਾਂ ਕੰਬ ਗਈਆਂ, ਮੇਰੇ ਕਦਮਾਂ ਨੇ ਫੁਰਤੀ ਫੜ ਲਈ। ਮੈਂ ਛੇਤੀ ਨਾਲ ਪੁਲ ਪਾਰ ਕਰਕੇ ਸਾਹ ਲਿਆ। ਕਿੰਨਾ ਮੂਰਖ ਸਾਂ ਮੈਂ। ਮੈਨੂੰ ਲੱਗਦਾ ਮੈਂ ਊਟ ਪਟਾਂਗ ਸੋਚਣ ਲੱਗਿਆ ਸਭ ਤੋਂ ਮੋਹਰੀ ਹੋਣਾ। ਹੁਣ ਤੱਕ ਖੜ੍ਹਾ ਪੁਲ ਸਹੀ ਸਲਾਮਤ, ਭਾਵੇਂ ਭਾਰੀ ਚਾਰ ਪਹੀਆਂ ਵਾਲੇ ਵਾਹਨਾਂ ਨੂੰ ਲੰਘਣ ਤੋਂ ਰੋਕਣ ਲਈ ਅੱਜ ਕੱਲ੍ਹ ਭਾਰੀ ਪੱਥਰ ਰੱਖੇ ਹੋਏ, ਪਰ ਪੈਦਲ ਤੇ ਦੋ ਪਹੀਆ ਵਾਹਨਾਂ ਲਈ ਵਧੀਆ ਇਹ ਪੁਲ ਹਾਲੇ ਵੀ। ਉਂਝ ਵੀ ਹੁਣ 6-7 ਸਾਲ ਹੋਏ ਨਵਾਂ ਪੁਲ ਵੀ ਬਣ ਗਿਆ, ਜਿਹੜਾ ਸਿੱਧਾ ਸੰਘ ਹਸਪਤਾਲ ਕੋਲ ਪੁੱਜਦਾ। ਉੱਥੋਂ ਗੱਡੀਆਂ ਆਸਾਨੀ ਨਾਲ ਸ਼ਹਿਰ ਵਿੱਚ ਦਾਖਲ ਹੁੰਦੀਆਂ। ਲਓ, ਮੈਂ ਵੀ ਕਿਹੜੀਆਂ ਗੱਲਾਂ 'ਚ ਉਲਝ ਗਿਆ, ਰੋਪੜ ਸ਼ਹਿਰ ਦੀ ਸੈਰ ਹੀ ਕਰਨ ਲੱਗ ਪਿਆ। ਮੈਂ ਪੁਲ ਪਾਰ ਕਰਕੇ ਪੁਲ ਬਾਜ਼ਾਰ ਚੋਂ ਸ਼ਾਰਟਕਟ ਗਲੀਆਂ ਚੋਂ ਲੰਘਦਾ ਹੋਇਆ ਕਾਲਜ ਪਹੁੰਚਿਆ। ਅੱਜ ਵੀ ਮੈਂ ਆਪਣੀ ਜਮਾਤ ਵਿੱਚ ਕੋਨੇ ਵਾਲਾ ਸਭ ਤੋਂ ਆਖਰੀ ਬੈਂਚ ਹੀ ਚੁਣਿਆ। ਮੈਨੂੰ ਇੰਜ ਲੱਗ ਰਿਹਾ ਸੀ ਜਿਵੇਂ ਮੈਂ ਕੁਝ ਜ਼ਿਆਦਾ ਹੀ ਛੇਤੀ ਪੁੱਜ ਗਿਆ ਹੋਵਾਂ, ਕਿਉਂਕਿ ਹਾਲੇ ਬਹੁਤ ਥੋੜ੍ਹੇ ਵਿਦਿਆਰਥੀ ਆਏ ਸਨ। ਐਨੇ ਨੂੰ ਕੁਲਜੀਤ ਵੀ ਮੇਰੇ ਨਾਲ ਆ ਬੈਠਿਆ। ਉਹ ਮਿੰਨਾ ਮਿੰਨਾ ਮੁਸਕਰਾਉਂਦਾ ਹੋਇਆ ਬੋਲਿਆ, ਵਾਹ, ਹੁਣ ਤਾਂ ਆਪਾਂ ਸਭ ਤੋਂ ਪਹਿਲਾਂ ਚੌਕੀ ਭਰਨ ਲੱਗ ਪਏ। ਚੱਕਰ ਕੀ ਆ ਭਰਾਵਾ? ਉਹਦੀਆਂ ਸ਼ਰਾਰਤੀ ਅੱਖਾਂ ਵੱਲ ਝਾਕਦਿਆਂ ਮੋੜਵਾਂ ਜਵਾਬ ਆਪਾਂ ਕੋਲ ਵੀ ਹਾਜ਼ਰ ਸੀ। ਉਹ ਚੱਕਰ ਚੁੱਕਰ ਤਾਂ ਯਾਰਾ ਕੋਈ ਨਹੀਂ, ਸੋਚਿਆ ਜੇ ਕਾਲਜ ਵਿੱਚ ਆ ਹੀ ਗਏ ਆ ਤਾਂ ਦੋ ਕੁ ਜਮਾਤਾਂ ਪੜ੍ਹ ਹੀ ਲਈਏ। ਬਥੇਰਾ ਲਾਹਾ ਲੈ ਲਿਆ ਬਾਪੂ ਦਾ, ਹੁਣ ਆਪਣਾ ਵੀ ਫਰਜ਼ ਵੇਖ ਲਈਏ। ਨਾਲੇ ਤੂੰ ਕੀ ਸਮਝਦਾ, ਤੂੰ ਹੀ ਬਹੁਤਾ ਪੜ੍ਹਾਕੂ ਆ ਕਾਲਜ ਵਿੱਚ, ਹੋਰ ਕੋਈ ਨਹੀਂ ਪੜ੍ਹ ਸਕਦਾ? ਮੋਢਾ ਥਾਪੜਦਿਆਂ ਕੁਲਜੀਤ ਨੇ ਮੈਨੂੰ ਜੱਫੀ ਪਾ ਲਈ। ਆਹ ਹੋਈ ਨਾ ਗੱਲ। ਭਾਵੇਂ ਗੱਲਾਂ ਮੈਂ ਕੁਲਜੀਤ ਨਾਲ ਕਰ ਰਿਹਾ ਸੀ, ਪਰ ਨਿਗਾਹ ਤਾਂ ਮੇਰੀ ਜਮਾਤ ਦੇ ਬੂਹੇ ਤੇ ਲਟਕੀ ਹੋਈ ਸੀ। ਆਉਂਦੇ ਜਾਂਦੇ ਹਰ ਕਿਸੇ ਨੂੰ ਤੱਕਦਿਆਂ ਪਰਖਦਿਆਂ ਪਹਿਲੇ 3 ਪੀਰੀਅਡ ਲੰਘ ਗਏ, ਪਰ ਜਿਹਦੀ ਉਡੀਕ ਸੀ ਉਹ ਪਤਾ ਨਹੀਂ ਅੱਜ ਕਿੱਥੇ ਸੀ। ਮੇਰੀ ਨਿਗਾਹ ਮੁੜ ਮੁੜ ਉਹਦੀ ਸੀਟ ਤੇ ਜਾ ਟਿਕਦੀ। ਮੈਂ ਉਹਦੀਆਂ ਯਾਦਾਂ ਵਿੱਚ ਧੱਸਦਾ ਜਾ ਰਿਹਾ ਸਾਂ। ਉਹਦੀ ਗੈਰ ਹਾਜ਼ਰੀ ਮੇਰੇ ਮਨ ਅੰਦਰ ਖੌਰੂ ਪਾ ਰਹੀ ਸੀ। ਬ੍ਰੇਕ ਤੋਂ ਬਾਅਦ ਵੀ ਉਹ ਕਿਧਰੇ ਨਜ਼ਰ ਨਾ ਆਈ। ਮੈਂ ਜਮਾਤ ਵਿੱਚ ਹਾਜ਼ਰ ਹੋ ਕੇ ਵੀ ਗੈਰ ਹਾਜ਼ਰ ਸਾਂ, ਕਿਉਂਕਿ ਮੇਰਾ ਮਨ ਤਾਂ ਕਿਸੇ ਹੋਰ ਪਾਸੇ ਘੁੰਮ ਰਿਹਾ ਸੀ। ਮੈਂ ਉਹਦੇ ਨਾ ਆਉਣ ਦੇ ਕਾਰਨਾਂ ਬਾਰੇ ਸੋਚਦਾ ਰਿਹਾ, ਪਰ ਕਿਸੇ ਕੋਲੋਂ ਉਹਦੇ ਬਾਰੇ ਪੁੱਛਣ ਦੀ ਹਿੰਮਤ ਨਹੀਂ ਪਈ। ਇੰਝ ਹੀ ਹਫ਼ਤਾ ਬੀਤ ਗਿਆ, ਪਰ ਉਹ ਨਾ ਆਈ। ਮੈਂ ਰੋਜ਼ ਘਰੋਂ ਇੱਕ ਆਸ ਨਾਲ ਨਿਕਲਦਾ ਕਿ ਅੱਜ ਉਹ ਜ਼ਰੂਰ ਆਈ ਹੋਵੇਗੀ, ਪਰ ਛੁੱਟੀ ਸਮੇਂ ਨਿਰਾਸ਼ਾ ਨਾਲ ਪੱਲਾ ਭਰ ਘਰ ਪਰਤ ਜਾਂਦਾ। ਜਦੋਂ ਕਈ ਦਿਨਾਂ ਬਾਅਦ ਉਹ ਕਾਲਜ ਆਈ, ਮੈਨੂੰ ਚਾਅ ਜਿਹਾ ਚੜ੍ਹ ਗਿਆ, ਜਿਵੇਂ ਪਤਾ ਨਹੀਂ ਕੀ ਲੱਭ ਗਿਆ ਹੋਵੇ। ਪਰ ਉਹਦਾ ਬੇਨੂਰ ਹੋਇਆ ਚਿਹਰਾ ਵੇਖ ਮੇਰਾ ਸਾਰਾ ਚਾਅ ਬੁਝ ਗਿਆ। ਮੈਨੂੰ ਪਤਾ ਲੱਗਿਆ ਕਿ ਉਹ ਬਹੁਤ ਬਿਮਾਰ ਸੀ ਤੇ ਹਸਪਤਾਲ ਦਾਖਲ ਸੀ। ਉਹ ਸਾਰਿਆਂ ਲਈ ਤਾਂ ਕਿਰਨਜੀਤ ਸੀ, ਪਰ ਮੇਰੇ ਲਈ ਮੇਰੀ ਜ਼ਿੰਦਗੀ ਦੀ ਕਿਰਨ ਬਣ ਗਈ। ਉਹ ਮੈਨੂੰ ਬਾਕੀ ਸਾਰਿਆਂ ਨਾਲੋਂ ਵੱਧ ਨੇੜੇ ਮਹਿਸੂਸ ਹੁੰਦੀ, ਭਾਵੇਂ ਉਹਦੇ ਨਾਲ ਕਦੇ ਕਿਸੇ ਸ਼ਬਦ ਦੀ ਸਾਂਝ ਤੱਕ ਨਹੀਂ ਸੀ ਪਈ, ਪਰ ਫਿਰ ਵੀ ਮੈਨੂੰ ਹਮੇਸ਼ਾ ਲੱਗਦਾ ਕਿ ਸਾਡਾ ਬਹੁਤ ਕੁਝ ਸਾਂਝਾ ਹੈ। ਉਹੀ ਤਾਂ ਨਹੀਂ, ਉਹਨੂੰ ਵੇਖ ਮੈਨੂੰ ਨਿਵੇਕਲਾ ਜਿਹਾ ਚਾਅ ਚੜ੍ਹਿਆ ਰਹਿੰਦਾ। ਉਹਦਾ ਨਾਂ ਸੁਣਦਿਆਂ ਸਰੀਰ 'ਚੋਂ ਤਰੰਗਾਂ ਜਿਹੀਆਂ ਫੁੱਟਦੀਆਂ। ਹਰ ਵੇਲੇ ਉਹਨੂੰ ਵੇਖਣ ਦੀ ਖੋਝ ਹੀ ਪੈਦਾ ਹੋਣ ਲੱਗੀ। ਮੈਨੂੰ ਜਮਾਤ ਉਹ ਤੋਂ ਬਿਨਾਂ ਬਹੁਤ ਸੱਖਣੀ ਜਿਹੀ ਲੱਗਦੀ ਰਹਿੰਦੀ। ਜਦੋਂ ਉਹ ਜਮਾਤ ਵਿੱਚ ਹੁੰਦੀ, ਮੈਂ ਉਹਨੂੰ ਬੁਲਾਉਣ ਦੇ ਬਹਾਨੇ ਭਾਲਣ ਲੱਗਦਾ, ਪਰ ਉਹ ਸ਼ਰਾਫਤ ਦੀ ਬੁੱਕਲ ਵਿੱਚ ਲਿਪਟੀ ਹੋਈ ਕਿਸੇ ਨਾਲ ਵੀ ਬਹੁਤਾ ਨਹੀਂ ਸੀ ਬੋਲਦੀ। ਮੇਰੇ ਨਾਲ ਤਾਂ ਬੋਲਣਾ ਕੀ ਸੀ। ਅਜਮੇਰ ਕਰਕੇ ਮੈਂ ਤਾਂ ਪਹਿਲਾਂ ਹੀ ਉਹਦੀਆਂ ਨਜ਼ਰਾਂ ਵਿੱਚ ਲੋਫਰ ਦਰਜ ਹੋ ਚੁੱਕਿਆ ਸਾਂ। ਅਜਿਹੇ ਵਿੱਚ ਮੇਰੀ ਵੀ ਹਿੰਮਤ ਇਨਕਾਰੀ ਸੀ ਉਹਨੂੰ ਬੁਲਾਉਣ ਦੀ, ਪਰ ਫਿਰ ਵੀ ਇੱਕ ਦਿਨ ਮੈਂ ਉਹਨੂੰ ਬੁਲਾਉਣ ਦੀ ਹਿਮਾਕਤ ਕਰ ਹੀ ਬੈਠਿਆ। ਉਹਨੇ ਘੂਰੀ ਵੱਟ ਕੇ ਮੂੰਹ ਫੇਰ ਲਿਆ। ਉਹ ਹਾਲੇ ਤੱਕ ਪਹਿਲੀ ਕੌੜੀ ਮੁਲਾਕਾਤ ਨੂੰ ਸਾਂਭੀ ਬੈਠੀ ਸੀ। ਉਹਦੇ ਲਈ ਮੈਂ ਵੀ ਅਜਮੇਰ ਵਰਗਾ ਹੀ ਸਾਂ। ਇਸੇ ਜੱਕੋ ਤੱਕੀ ਵਿੱਚ ਅੱਧਾ ਸਾਲ ਬੀਤ ਗਿਆ, ਪਰ ਇਸ ਅੱਧੇ ਸਾਲ ਵਿੱਚ ਮੈਂ ਅੱਧੇ ਮਿੰਟ ਲਈ ਵੀ ਕਦੇ ਉਹਦੇ ਖਿਆਲਾਂ ਨੂੰ ਮਨੋਂ ਨਾ ਵਿਸਾਰ ਸਕਿਆ। ਮੈਂ ਸੁਪਨਿਆਂ ਵਿੱਚ ਕਿੰਨੇ ਕਿੰਨੇ ਘੰਟੇ ਉਹਦੇ ਨਾਲ ਗੱਲਾਂ ਕਰਦਾ, ਪਰ ਉਂਝ ਆਹਮੋ ਸਾਹਮਣੇ ਕਦੇ ਅੱਧੇ ਮਿੰਟ ਲਈ ਵੀ ਗੱਲ ਕਰਨ ਦਾ ਮੌਕਾ ਨਹੀਂ ਮਿਲਿਆ। ਪਤਾ ਨਹੀਂ ਕਿਹੜੀ ਖਿੱਚ ਸੀ ਇਹ ਜਿਹੜੀ ਹਰ ਵੇਲੇ ਮੈਨੂੰ ਉਹਦੇ ਵੱਲ ਖਿੱਚਦੀ ਰਹਿੰਦੀ। ਰਾਤ ਨੂੰ ਸੌਣ ਲੱਗਿਆਂ ਵੀ ਮੈਂ ਉਹਦੇ ਬਾਰੇ ਹੀ ਸੋਚਦਾ। ਜਦੋਂ ਅੱਖ ਖੁੱਲ੍ਹਦੀ, ਮੈਂ ਮੁੜ ਵਿਉਂਤਾਂ ਕੱਢਣ ਲੱਗਦਾ ਅਸਲ ਜ਼ਿੰਦਗੀ ਵਿੱਚ ਉਸ ਨਾਲ ਆਪਣੇ ਮਨ ਦੇ ਵਲਵਲਿਆਂ ਦੀ ਸਾਂਝ ਪਾਉਣ ਬਾਰੇ। ਉਹਨੂੰ ਵੇਖ ਕੇ ਉਹਦੇ ਬਾਰੇ ਮਹਿਸੂਸ ਕਰਦਿਆਂ ਮੇਰੇ ਮਨ ਵਿੱਚ ਕੁਤਕੁਤਾੜੀਆਂ ਜਿਹੀਆਂ ਉੱਠਦੀਆਂ। ਉਹ ਮੈਨੂੰ ਆਪਣੀ ਜ਼ਿੰਦਗੀ ਵਿੱਚ ਸਭ ਤੋਂ ਪਿਆਰੀ ਜਾਪਣ ਲੱਗੀ। ਮੈਂ ਆਪਣੇ ਪਿਆਰ ਦਾ ਇਜ਼ਹਾਰ ਕਰਨਾ ਚਾਹਿਆ, ਪਰ ਕੁਲਜੀਤ ਦੀਆਂ ਸੱਚੀਆਂ ਸੁਣਾਈਆਂ ਗੱਲਾਂ ਨਾਲ ਮੇਰੀ ਜ਼ਬਾਨ ਠਾਕੀ ਗਈ। ਉਹਨੇ ਮੈਨੂੰ 100 ਦੀ ਇੱਕ ਸੁਣਾ ਦਿੱਤੀ।
ਭਰਾਵਾ ਛੱਡ ਦੇ ਇਹ ਰਾਹ ਜਿਸ ਤੇ ਤੂੰ ਤੁਰਨ ਬਾਰੇ ਸੋਚਦਾ ਹੈ। ਉਹ ਗੁਰਸਿੱਖ ਪਰਿਵਾਰ ਚੋਂ ਹੈ, ਸਾਰੇ ਅੰਮ੍ਰਿਤਧਾਰੀ, ਤੇ ਤੂੰ ਆਪਣੇ ਵੱਲ ਵੇਖ, ਦਾੜ੍ਹੀ ਨੂੰ ਖੁਰਚਦਾ ਰਹਿਣਾ। ਤੀਏ ਦਿਨ ਤਾਂ ਤੂੰ ਬੰਟੀ ਨਾਈ ਦੀ ਕੁਰਸੀ ਮੂਹਰੇ ਸਜਿਆ ਬੈਠਾ ਹੁੰਨਾ। ਮੈਂ ਸੁਣਿਆ ਤੁਹਾਡੇ ਘਰ ਮੀਟ ਮੱਛੀ ਵੀ ਵਾੜ ਲੈਂਦੇ ਤੁਸੀਂ, ਫਿਰ ਕਿੱਦਾਂ ਗੱਲ ਬਣ ਜੂ ਤੇਰੀ? ਬਸ ਛੱਡ ਦੇ ਇੱਥੇ ਹੀ। ਅਗਲਿਆਂ ਨੇ ਘੜੀਸਣਾ ਵੱਧ ਜੇ ਪਤਾ ਲੱਗ ਗਿਆ ਤੇਰੇ ਮਨ 'ਚ ਚੱਲਦੀਆਂ ਸਿੱਧੀਆਂ ਪੁੱਠੀਆਂ ਘਾੜਤਾਂ ਦਾ। ਕੁਲਜੀਤ ਦੀਆਂ ਗੱਲਾਂ ਸੁਣ ਮੈਨੂੰ ਸੁੰਨ ਜਿਹਾ ਚੜ੍ਹ ਗਿਆ। ਮੈਂ ਆਪਣੇ ਘਰ ਦੀਆਂ ਸੋਚਾਂ 'ਚ ਧੱਸ ਗਿਆ। ਸੋਚਣ ਲੱਗਿਆ ਆਪਣੇ ਆਪ ਨੂੰ ਕਿਰਨਜੀਤ ਦੇ ਹਾਣ ਦਾ ਬਣਾਵਾਂ ਪਹਿਲਾਂ, ਬਾਕੀ ਦੀ ਬਾਅਦ ਵਿੱਚ ਵੇਖੀ ਜਾਊ। ਕੁਲਜੀਤ ਪੱਗ ਬਹੁਤ ਸੋਹਣੀ ਬੰਨ੍ਹਦਾ ਸੀ। ਅਗਲੇ ਦਿਨ ਸਾਝਰੇ ਮੈਂ ਕੁਲਜੀਤ ਦੇ ਘਰ ਤੁਰ ਪਿਆ ਬਾਪੂ ਦੀ ਨਵੀਂ ਪੱਗ ਲੈ, ਜਿਹੜੀ ਉਹ ਕਦੇ ਕਦਾਈਂ ਬੰਨ੍ਹਦਾ ਹੁੰਦਾ ਸੀ ਕਿਸੇ ਵਿਆਹ ਸ਼ਾਦੀ ਤੇ। ਕੁਲਜੀਤ ਮੈਨੂੰ ਵੇਖ ਹੈਰਾਨੀ ਨਾਲ ਭਰ ਗਿਆ ਕਿ ਮੈਂ ਐਨੀ ਸਾਝਰੇ ਉਹਦੇ ਘਰ ਆਇਆ। ਉਹ ਮੈਨੂੰ ਵੇਖਦਿਆਂ ਹੀ ਮੁਸਕੜੀਆਂ ਹੱਸਿਆ। ਕਾਕਾ ਠੀਕ ਹੈ, ਅੱਜ ਤੜਕੇ ਧੂਣੀ ਲਾਉਣ ਲੱਗਿਆ, ਟਲਦਾ ਨਹੀਂ ਕਾਕਾ ਫਿਰ ਛੇਤੀ। ਕਾਕੇ ਦੇ ਯਾਰ ਕਾਕੇ ਨਾਲ, ਤਾਂ ਫਿਰ ਕਾਕਾ ਕਿਵੇਂ ਟਲ ਜੇ? ਆਖਦਿਆਂ ਮੈਂ ਉਹਨੂੰ ਪੱਗ ਫੜਾ ਦਿੱਤੀ ਤੇ ਮਿੰਨਤ ਜਿਹੀ ਨਾਲ, ਕਾਕੇ ਦੇ ਯਾਰ ਪੱਗ ਸੋਹਣੀ ਬੰਨ੍ਹਦੇ। ਕਾਕੇ ਨੇ ਸੋਚਿਆ ਆਪਾਂ ਵੀ ਫਿਰ ਸਿੱਖ ਹੀ ਲਈਏ ਯਾਰਾਂ ਤੋਂ ਪੱਗ ਬਣਵਾਉਣੀ। ਗੁਰੂ ਸਿਖਾ ਦੇ ਬਾਈ ਬਣ ਕੇ, ਮਿੰਨਤ ਵਾਲੀ ਗੱਲ ਹੈ। ਕੁਲਜੀਤ ਮੇਰੇ ਪੱਗ ਬੰਨ੍ਹੀ ਜਾਵੇ, ਢਾਈ ਜਾਵੇ, ਮੈਂ ਆਪ ਹੀ ਬੰਨ੍ਹ ਬੰਨ੍ਹ ਕੇ ਵੇਖੀ ਜਾਵਾਂ। ਇੰਜ ਕਰਦਿਆਂ ਕਰਾਉਂਦਿਆਂ ਪੱਗ ਲੋਟ ਆਈ ਗਈ। ਮੈਂ ਪੱਗ ਬੰਨ੍ਹ ਘਰ ਵੱਲ ਨੂੰ ਛੂਟ ਵੱਟ ਲਈ। ਮੇਰੀ ਮਾਂ ਮੈਨੂੰ ਸਰਦਾਰ ਵੇਖ ਬਹੁਤ ਖੁਸ਼ ਹੋਈ। ਮਾਂ ਨੇ ਮੇਰਾ ਮੱਥਾ ਚੁੰਮਦੀ ਹੋਈ ਨੇ ਮੈਨੂੰ ਅਸੀਸਾਂ ਨਾਲ ਲੱਦ ਦਿੱਤਾ। ਜਦੋਂ ਮੈਂ ਉਹਨੂੰ ਕੇਸ ਰੱਖਣ ਬਾਰੇ ਦੱਸਿਆ, ਉਹ ਹੋਰ ਵੀ ਚਾਅ ਨਾਲ ਭਰ ਗਈ ਤੇ ਆਖਣ ਲੱਗੀ, ਪੁੱਤ ਚੰਗਾ ਕੀਤਾ ਵਕਤ ਰਹਿੰਦਿਆਂ ਗੁਰੂ ਲੜ ਲੱਗ ਗਿਆ। ਮੈਂ ਤਾਂ ਹਮੇਸ਼ਾ ਚਾਹੁੰਦੀ ਸੀ ਕਿ ਪੁੱਤ ਸਰਦਾਰ ਬਣੇ। ਦੇਖ ਲੈ ਰੱਬ ਨੇ ਆਪੇ ਬਾਂਹ ਫੜ ਲਈ ਤੇਰੀ, ਤੋਰ ਲਿਆ ਨਾ ਆਪਣੇ ਨਾਲ। 2-4 ਮਹੀਨਿਆਂ ਬਾਅਦ ਸੱਚਮੁੱਚ ਮੇਰੀ ਸਾਰੀ ਦਿੱਖ ਬਦਲ ਗਈ। ਜਮਾਤ ਵਿੱਚ ਮੇਰੇ ਹਮੇਸ਼ਾ ਹਾਜ਼ਰ ਰਹਿਣ ਕਾਰਨ ਸਾਰੇ ਪ੍ਰੋਫੈਸਰ ਮੈਨੂੰ ਪਛਾਣਨ ਲੱਗੇ। ਮਨਜੀਤ ਮੈਡਮ ਜੀ ਤਾਂ ਮੈਨੂੰ ਆਪਣੇ ਪੁੱਤਾਂ ਵਾਂਗੂ ਮਾਣ ਦੇਣ ਲੱਗੇ। ਕੋਈ ਕੰਮ ਹੁੰਦਾ ਹਮੇਸ਼ਾ ਮੈਨੂੰ ਤੇ ਕੁਲਜੀਤ ਨੂੰ ਯਾਦ ਕਰਦੇ। ਇੰਝ ਹੀ ਪਹਿਲਾ ਸਾਲ ਕਿਵੇਂ ਚਿੜੀਆਂ ਵਾਂਗੂ ਚੀਂ ਚੀਂ ਕਰਦਾ ਉਡਾਰੀ ਭਰ ਗਿਆ, ਪਤਾ ਵੀ ਨਾ ਚੱਲਿਆ। ਪੇਪਰਾਂ ਤੋਂ ਬਾਅਦ ਥੋੜ੍ਹੇ ਦਿਨਾਂ ਦੀਆਂ ਛੁੱਟੀਆਂ ਹੋਈਆਂ, ਮੈਂ ਬਾਪੂ ਨਾਲ ਆਪਣੀ ਦੁਕਾਨ ਤੇ ਜਾਣ ਲੱਗਿਆ। ਆਪਣੇ ਪਿਓ ਨੂੰ ਕੰਮ ਕਰਦਿਆਂ ਵੇਖ ਮੇਰਾ ਮਨ ਭਰ ਆਉਂਦਾ। ਇੱਕ ਮਿੰਟ ਦੀ ਵਿਹਲ ਨਹੀਂ। ਕਈ ਵਾਰ ਕੰਮ ਵਿੱਚ ਉਲਝਿਆ ਬਾਪੂ ਰੋਟੀ ਖਾਣੀ ਵੀ ਭੁੱਲ ਜਾਂਦਾ। ਹੱਥਾਂ ਦੀ ਕਾਲਖ ਵੇਖ ਮੈਂ ਮਨ ਨੂੰ ਪੱਕਾ ਕਰਦਾ ਕਿ ਮੈਂ ਕਿਸੇ ਕੰਡੇ ਲੱਗ ਜਾਵਾਂ, ਪਿਓ ਦੇ ਸਾਰੇ ਕਰਜ਼ੇ ਲਾਹ ਦੇਣੇ। ਪਿਓ ਦਾ ਹੱਥ ਵਟਾਉਂਦਿਆਂ ਕਦੋਂ ਮਲਕ ਦੇਣੀ ਕਿਰਨਜੀਤ ਦੀ ਯਾਦ ਮਨ ਨੂੰ ਆ ਘੇਰਦੀ, ਪਤਾ ਹੀ ਨਾ ਲੱਗਦਾ। ਜੀ ਕਾਲਜ ਜਾਣ ਨੂੰ ਕਾਹਲਾ ਪੈਣ ਲੱਗਦਾ। ਬਾਕੀ ਅਗਲੇ ਭਾਗ ਵਿੱਚ। ਧੰਨਵਾਦ।